ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼੍ਰੋਮਣੀ Akali Dal ਦੇ ਲੀਡਰ ਪਰਮਬੰਸ ਸਿੰਘ Bunty Romana ਦੇ ਵੱਲੋਂ ਇੱਕ ਰੈਲੀ ਨੂੰ ਸੰਬੋਧਨ ਕੀਤਾ ਗਿਆ ਤੇ ਇਸ ਦੌਰਾਨ ਵਿਰੋਧੀਆਂ ਉੱਤੇ ਜੰਮ ਕੇ ਨਿਸ਼ਾਨੇ ਸਾਧਦੇ ਹੋਏ Bunty Romana ਨਜ਼ਰ ਆਏ ਨੇ। ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਸ਼ਬਦੀ ਹਮਲੇ ਉਹਨਾਂ ਦੇ ਵੱਲੋਂ ਕੀਤੇ ਗਏ। ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਸਵਾਲ, ਮੇਰੀਆਂ ਤਾਂ ਮਾਤਾਵਾਂ ਭੈਣਾਂ ਹੋ, ਮੈਨੂੰ ਇੱਕ ਦੱਸੋ, ਬੰਦਾ ਜਿਹੜਾ ਧੋਖਾ ਕਰੇ ਤੁਹਾਡੇ ਨਾਲ, ਕੀ ਉਹਨੂੰ ਕਦੇ ਬਖਸ਼ਣਾ ਚਾਹੀਦਾ? ਨਹੀਂ। ਤੁਹਾਨੂੰ ਕੀ ਵਾਅਦਾ ਕੀਤਾ ਸੀ? ਫਾਰਮ ਕਾਹਦੇ ਭਰੇ ਸੀ? ਆਪ ਹੀ ਦੱਸ ਦਿਓ, ਮੈਂ ਨਹੀਂ ਪੁੱਛਦਾ। ਦੱਸੋ ਬੀਬੀ, ਤੁਸੀਂ ਦੱਸ ਦਿਓ। ਹਜ਼ਾਰ ਹਜ਼ਾਰ ਰੁਪਏ ਦੇ ਭਰੇ ਸੀ ਨਾ ਜੀ ਤੁਸੀਂ? ਆ ਗਿਆ ਹਜ਼ਾਰ ਹਜ਼ਾਰ ਰੁਪਈਆ? ਦੱਸ ਦਿਓ ਜਿਹਨੂੰ ਆਇਆ ਕਿ ਨਹੀਂ ਆਇਆ। ਮਾੜੇ ਜਿਹਾ ਮੈਨੂੰ ਅੱਧੇ ਕੁ ਚੁੱਪ ਲੱਗਦੇ ਆ, ਸ਼ਾਇਦ ਆ ਗਿਆ ਹੋਣਾ ਕਈਆਂ ਨੂੰ। ਉਦੋਂ ਕਹਿੰਦਾ ਸੀ ਕਿ ਹਜ਼ਾਰ ਰੁਪਈਆ ਚੜ੍ਹੇ ਮਹੀਨੇ ਆਇਆ ਕਰੂਗਾ ਤੇ ਬੀਬੀ ਨਵਾਂ ਸੂਟ ਸਵਾਇਆ ਕਰੂ ਚੜ੍ਹੇ ਮਹੀਨੇ। ਫਿਰ ਤਾਂ ਅਠਾਈ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਹੁਣ ਤੱਕ ਤੁਹਾਡੇ ਖਾਤਿਆਂ 'ਚ ਅਠਾਈ ਹਜ਼ਾਰ ਰੁਪਈਆ ਤਾਂ ਆ ਜਾਣਾ ਚਾਹੀਦਾ ਸੀ, ਆ ਗਿਆ? ਪੱਚੀ ਸੌ ਰੁਪਈਆ ਕਹਿੰਦਾ ਸੀ ਪੈਨਸ਼ਨ ਦੇਵਾਂਗੇ, ਇਕਵੰਜਾ ਸੌ ਰੁਪਈਆ ਸ਼ਗਨ ਦੇਵਾਂਗੇ, ਮਿਲਣ ਲੱਗ ਗਿਆ? ਸ਼ਗਨ ਵੀ ਬੰਦ, ਕਣਕ ਵੀ ਬੰਦ, ਪੈਨਸ਼ਨ ਆਉਣੋਂ ਹਟ ਗਈ, ਤੇ ਮਿਲਦਾ ਕੀ ਹੁਣ ਆਪਾਂ ਨੂੰ? ਪੰਜ ਕਿਲੋ ਵਾਲੀ ਥੈਲੀ ਕੱਲੀ ਆਟੇ, ਉਹਦੇ 'ਚ ਵੀ ਸੁਸਰੀ ਹੈ। ਤੇ ਸਵਾਲ ਤਾਂ ਕਰੋ ਨਾ ਫਿਰ ਉਹਨੂੰ ਆਇਆ ਨੂੰ। ਉਦੋਂ ਤਾਂ ਕਹਿੰਦੇ ਸੀ ਸਵਾਲ ਪੁੱਛਿਆ ਕਰੋ ਜਿਹੜੇ ਸਿਆਸੀ ਬੰਦੇ ਹੁੰਦੇ। ਅੱਜ ਫਿਰ ਘੇਰੋ ਉਹਨਾਂ ਨੂੰ ਜਿੱਥੇ ਪਿੰਡ ਆਏ।
ਨਹੀਂ ਜੀ, ਪਾਏ ਨਹੀਂ ਉਹਨਾਂ ਨੇ।
ਮੱਥੇ ਤਾਂ ਲੱਗਣਾ ਹੀ ਪੈਣਾ ਬੀਬੀ, ਤੁਹਾਡੇ ਮੱਥੇ ਲੱਗੇ ਬਿਨਾਂ ਕੰਮ ਚੱਲਣਾ ਹੀ ਨਹੀਂ।
ਤੇ ਜਦੋਂ ਉਹਨਾਂ ਨੇ ਪਾਇਆ ਪਾਇਆ ਹੀ ਨਹੀਂ ਜੀ, ਜਦੋਂ ਹਜ਼ਾਰ ਹਜ਼ਾਰ ਰੁਪਇਆ ਕਿੱਥੇ ਪਾਇਆ, ਆਂਦੇ ਰਹੇ ਆ।
ਵੋਟਾਂ ਲੈਣੀਆਂ ਤੁਹਾਡੇ ਤੋਂ, ਆਉਣਗੇ ਤੁਹਾਡੇ ਕੋਲੇ, ਇੱਥੇ ਹੀ ਆਉਣਗੇ, ਉਹਦੇ ਸਵਾਲ ਕਰਿਓ ਉਹਨਾਂ ਨੂੰ।
ਹਾਂ ਵੀ ਆਂਦੇ ਬੋਲਦੀਆਂ ਨਹੀਂ ਹੁਣ।
ਸੋ ਮੈਂ ਬੇਨਤੀ ਇਹੀ ਕਰਨ ਆਇਆ ਜੀ ਅੱਜ ਤੁਹਾਡੇ ਕੋਲੇ। ਦੇਖੋ, ਤੁਹਾਡੇ ਸਾਹਮਣੇ ਚਾਰ ਉਮੀਦਵਾਰ ਹੈ, ਚਾਰ ਪਾਰਟੀਆਂ ਮੁੱਖ ਤੌਰ ਤੇ।
ਕਹਿੰਦੇ ਰਹੇ।
ਮੈਂ ਉਸ ਦਿਨ ਪਹਿਲਾਂ ਵੀ ਕਿਤੇ ਸਰਕਲ ਦੀ ਮੀਟਿੰਗ ਸੀ ਇਸ ਨਗਰ ਤੋਂ, ਉਹਦੇ ਵੀ ਮੀਟਿੰਗ ਕਰਕੇ ਗਏ ਹਾਂ। ਸ਼੍ਰੋਮਣੀ Akali Dal, ਭਾਜਪਾ, ਕਾਂਗਰਸ, ਝਾੜੂ, ਚਾਰ ਪਾਰਟੀਆਂ ਜਿਨ੍ਹਾਂ ਨੂੰ ਤੁਸੀਂ ਚੁਣ ਜਿਨ੍ਹਾਂ ਤੋਂ ਚੁਣਨਾ ਹੈ। ਚਾਰਾਂ ਪਾਰਟੀਆਂ ਦੇ ਕੰਮ ਗਿਣ ਲਓ। ਦਸ ਸਾਲ Akali Dal ਦੀ ਸਰਕਾਰ ਰਹੀ, ਉਹ ਗਿਣ ਲਓ ਕੀ ਕੰਮ ਹੋਏ ਉਸ ਵੇਲੇ। ਕੀ ਸ਼ਗਨ ਸਕੀਮ ਕਿਹਨੇ ਚਾਲੂ ਕੀਤੀ? ਬਾਦਲ ਸਾਹਿਬ ਨੇ। ਪੈਨਸ਼ਨ ਕਿਹਨੇ ਲਾਈ? ਬਾਦਲ ਸਾਹਿਬ ਨੇ। ਆਟਾ ਦਾਲ ਕਿਹਨੇ ਸ਼ੁਰੂ ਕੀਤਾ? ਬਾਦਲ ਸਾਹਿਬ ਨੇ। ਦੋ ਸੌ ਯੂਨਿਟ ਬਿਜਲੀ ਦੇ ਕੌਣ ਦੇਣ ਲੱਗਿਆ ਮੁਫਤ? ਬਾਦਲ ਸਾਹਿਬ।
ਬੱਚਿਆਂ ਦੀ ਪੜ੍ਹਾਈ ਵਾਸਤੇ ਵਜ਼ੀਫੇ ਬੱਚੇ ਬੱਚਿਆਂ ਦੀ ਬਾਦਲ ਸਾਹਿਬ ਨੇ ਸ਼ੁਰੂ ਕੀਤੇ। ਬੱਚਿਆਂ ਨੂੰ ਪੜ੍ਹਨ ਵਾਸਤੇ ਸਕੂਲ ਜਾਣ ਸਹੂਲਤ ਹੋਵੇ, ਸਾਈਕਲ ਦਿੱਤੇ ਕਿਹਨੇ? ਬਾਦਲ ਸਾਹਿਬ ਨੇ। ਪਿੰਡਾਂ 'ਚ ਸਿਹਤ ਸਹੂਲਤਾਂ ਕਿਹਨੇ ਦਿੱਤੀਆਂ? ਬਾਦਲ ਸਾਹਿਬ ਨੇ। ਸੇਵਾ ਕੇਂਦਰ ਕਿਹਨੇ ਖੋਲ੍ਹੇ? ਬਾਦਲ ਸਾਹਿਬ ਨੇ। ਪਿੰਡਾਂ 'ਚ ਕੱਸੀਆਂ ਕਿਹਨੇ ਬਣਾਈਆਂ? ਬਾਦਲ ਸਾਹਿਬ ਨੇ। ਮੰਡੀਆਂ, ਫੋਕਲ ਪੁਆਇੰਟ, ਖਾਲੇ ਪੱਕੇ ਕੀਤੇ, ਪਾਈਪਾਂ ਬਣਾਈਆਂ, ਪਾਈਪਲਾਈਨਾਂ ਵਿਛਾਈਆਂ, ਮੁਫਤ ਬਿਜਲੀ ਦਿੱਤੀ ਟਿਊਬਵੈੱਲਾਂ ਨੂੰ। ਕਿਹਨੇ ਕੀਤਾ ਇਹ ਸਾਰਾ ਕੁਝ? ਗਰੀਬਾਂ ਦੀਆਂ ਪਿੰਡ ਪਿੰਡ ਧਰਮਸ਼ਾਲਾ ਬਣਾਈਆਂ, ਪਿੰਡ ਪਿੰਡ। ਕਿਹਨੇ ਦਿੱਤਾ ਇਹ ਪੈਸਾ? ਬਾਦਲ ਸਾਹਿਬ ਨੇ। ਆਰਓ ਹਰ ਪਿੰਡ ਦੇ ਵਿੱਚ, ਅੱਧੀਆਂ ਚੀਜ਼ਾਂ ਗਿਣਤੀ ਨਹੀਂ ਹੁੰਦੀ ਕਿਉਂਕਿ ਚੀਜ਼ਾਂ ਹੀ ਇੰਨੀਆਂ। ਹਰ ਪਿੰਡ ਦੇ ਵਿੱਚ ਆਰਓ ਦਿੱਤਾ ਬਾਦਲ ਸਾਹਿਬ ਨੇ ਕਿ ਪੀਣ ਵਾਲਾ ਪਾਣੀ ਜੇ ਸ਼ਹਿਰੀ ਸਾਫ਼ ਲੈ ਸਕਦਾ ਤਾਂ ਫਿਰ ਪਿੰਡ ਵਾਲੇ ਨੂੰ ਕਿਉਂ ਨਹੀਂ ਹੱਕ ਉਸ ਚੀਜ਼ ਦਾ? ਅੱਜ ਬੰਦ ਪਏ ਆਰਓ ਸਾਰੇ। ਪਿੰਡਾਂ 'ਚ ਸੜਕਾਂ ਬਣੀਆਂ, ਪਿੰਡਾਂ 'ਚ ਖੜਵੰਜੇ ਲੱਗੇ, ਕਿਹਨੇ ਕੀਤੇ? ਬਾਦਲ ਸਾਹਿਬ ਨੇ। ਤੇ ਆਪਾਂ ਚਾਰ ਚੁਟਕਲੇ ਸੁਣ ਕੇ ਲੋਕਾਂ ਦੇ, ਆਪਾਂ ਉਹ ਭੁੱਲ ਗਏ ਤੇ ਚੁਟਕਲੇ ਸੁਣ ਕੇ ਤੇ ਵੋਟਾਂ ਪਾ ਦਿੱਤੀਆਂ। ਉਦੋਂ ਪਹਿਲਾਂ ਕਾਂਗਰਸ ਦੀ ਸਰਕਾਰ ਬਣਾਈ ਪੰਜ ਸਾਲ, ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਕਾਂਗਰਸ ਵਾਲਿਆਂ ਨੇ ਕਿ ਅਸੀਂ ਹਰ ਕਿਸਾਨ ਦਾ ਕਰਜ਼ਾ ਮਾਫ ਕਰਾਂਗੇ, ਹਰ ਖੇਤ ਮਜ਼ਦੂਰ ਦਾ ਕਰਜ਼ਾ ਮਾਫ ਕਰਾਂਗੇ, ਘਰ ਘਰ ਨੌਕਰੀ ਦੇਵਾਂਗੇ, ਨਸ਼ਾ ਬੰਦ ਕਰ ਦਿਆਂਗੇ। ਇੱਕ ਵੀ ਚੀਜ਼ ਤੇ ਖਰੇ ਉਤਰੇ ਨਹੀਂ, ਉਲਟਾ ਲੁੱਟ ਦੀ ਕਹਾਣੀ ਰਹੀ ਉਹ ਪੰਜ ਸਾਲ। ਨਰੇਗਾ ਵਾਸਤੇ ਪੈਸੇ ਆਉਂਦੇ ਸੀ, ਉਹ ਕਾਂਗਰਸੀ ਖਾ ਜਾਂਦੇ ਸੀ। ਲੋਕਾਂ ਦੀਆਂ ਜ਼ਮੀਨਾਂ ਨੱਪਣ ਤੇ ਹੋ ਗਏ, ਰਿਸ਼ਵਤਖੋਰੀ ਨੂੰ ਹੋ ਗਏ। ਜੋ ਗਰੀਬ ਵਾਸਤੇ ਸਹੂਲਤ ਆਉਂਦੀ ਸੀ, ਝੂਠੇ ਸੱਚੇ ਨਾਂ ਦਰਜ ਕਰਕੇ ਨਰੇਗਾ ਦੇ ਪੈਸੇ ਆਪਦੀ ਜੇਬ 'ਚ ਪਾ ਜਾਂਦੇ ਸੀ। ਤੁਸੀਂ ਕੰਮ ਕਰਦੇ ਰਹੇ ਹੋ, ਨਰੇਗਾ ਦਾ ਪੈਸਾ ਨਹੀਂ ਮਿਲਦਾ ਸੀ ਤੁਹਾਨੂੰ। ਕਿੱਥੇ ਜਾਂਦਾ ਸੀ ਉਹ? ਸਰਕਾਰ ਤਾਂ ਦਿੰਦੀ ਸੀ, ਉਹ ਕਾਂਗਰਸੀ ਲੀਡਰਾਂ ਦੀ ਜੇਬਾਂ 'ਚ ਜਾਣ ਲੱਗ ਗਿਆ ਸੀ। ਆ ਢਾਈ ਸਾਲ ਹੁਣ ਹੋ ਗਏ, ਵੱਡੇ ਵੱਡੇ ਚੁਟਕਲੇ ਇਹਨੇ ਸੁਣਾਏ, ਆਪਾਂ ਇਹਨੂੰ ਇਹਦੇ ਕਹੇ ਵੋਟਾਂ ਪਾਤੀਆਂ। ਮੈਂ ਤੁਹਾਨੂੰ ਉਦੋਂ ਵੀ ਇੱਕ ਬੇਨਤੀ ਕੀਤੀ ਸੀ ਕਿ ਵੋਟ ਜਿਹੜੀ ਪਾਉਣੀ ਹੈ ਉਹ ਬੜੀ ਅਹਿਮ ਹੈ, ਜਿਹੜੀ ਵੋਟ ਹੈ। ਆ ਜਾਓ ਜੀ, ਆ ਜਾਓ, ਕਿਰਪਾ ਕਰਕੇ। ਧੰਨਵਾਦ ਤੁਹਾਡਾ ਸਾਰਿਆਂ ਦਾ। ਵੋਟ ਜਿਹੜੀ ਪਾਉਣੀ ਹੈ ਬੜੀ ਅਹਿਮ ਹੈ, ਵੋਟ ਦੀ ਅਹਿਮੀਅਤ ਨੂੰ ਸਮਝੋ। ਕਈ ਵਾਰੀ ਆਪਾਂ ਕਹਿ ਦਿੰਦੇ ਆ ਵੀ ਯਾਰ ਚੱਲ ਇਹਨੂੰ ਪਾਤੀ ਐਤਕੀ, ਅਗਲੀ ਵਾਰੀ ਤੇਰੇ ਕਹੇ ਪਾ ਦਿਆਂਗੇ। ਇੱਕ ਚੀਜ਼ ਧਿਆਨ 'ਚ ਰੱਖਿਓ ਕਿ ਜਿਹੜੀ ਅਗਲੀ ਵਾਰੀ ਤੁਸੀਂ ਕਹਿੰਦੇ ਹੋ ਨਾ, ਅਗਲੀ ਵਾਰੀ ਪੰਜ ਸਾਲਾਂ ਬਾਅਦ ਆਉਂਦੀ ਹੈ। ਪੰਜ ਸਾਲ ਭੁਗਤਣਾ ਪੈਣਾ ਜਿਹੜੀ ਵੋਟ ਤੁਸੀਂ ਪਾਈ ਉਹਦੇ ਖਮਿਆਜ਼ੇ ਨੂੰ। ਪੰਜ ਸਾਲ ਕਾਂਗਰਸ ਨੂੰ ਪਾਈ, ਉਹ ਖਮਿਆਜ਼ਾ ਭੁਗਤਿਆ। ਫੇਰ ਆ ਗਿਆ, ਕਹਿੰਦਾ ਇੱਕ ਮੌਕਾ, ਇੱਕ ਮੌਕਾ ਦੇ ਦਿਓ ਸਾਨੂੰ। ਮੌਕਾ ਤਾਂ ਦੇਤਾ ਤੁਸੀਂ, ਤੇ ਪੰਜ ਸਾਲ ਭੁਗਤੀ ਜਾਓ।
ਸੋ ਫੈਸਲਾ ਸੋਚ ਸਮਝ ਕੇ ਕਰਿਓ। ਕਿਸਾਨੀ ਖਾਤਰ, ਪੰਜਾਬ ਖਾਤਰ, ਪੰਜਾਬ ਦੇ ਲੋਕਾਂ ਖਾਤਰ ਸ਼੍ਰੋਮਣੀ Akali Dal ਦਾ ਸਮਰਥਨ ਕਰੀਏ। ਪੰਜਾਬ ਦੀ ਖੇਤਰੀ ਪਾਰਟੀ ਹੈ, ਇੱਕੋ ਖੇਤਰੀ ਪਾਰਟੀ ਹੈ, ਸਭ ਤੋਂ ਪੁਰਾਣੀ ਖੇਤਰੀ ਪਾਰਟੀ ਹੈ ਸ਼੍ਰੋਮਣੀ Akali Dal. ਜੇ ਸੂਬੇ ਦੀ ਖੇਤਰੀ ਪਾਰਟੀ ਕਮਜ਼ੋਰ ਹੋ ਜਾਏ, ਉਹ ਸੂਬੇ ਦਾ ਫਿਰ ਨੁਕਸਾਨ ਬਹੁਤ ਹੋ ਜਾਂਦਾ। ਸੋਚ ਸਮਝ ਕੇ ਫੈਸਲਾ ਕਰਿਓ। ਤੁਸੀਂ ਆਪਦੇ ਜੇ ਨਗਰ 'ਚ ਹੀ ਲਾ ਲਓ, ਮੈਂ ਬਾਹਲੀ ਦੂਰ ਨਹੀਂ ਜਾਂਦਾ, ਸਾਰੇ ਬੈਠੇ ਹੋ, ਸਾਡੇ ਜਾਣ ਤੋਂ ਬਾਅਦ ਇੱਕ ਲਿਸਟ ਬਣਾ ਲਿਓ, ਤੁਹਾਡੇ ਪਿੰਡ 'ਚ ਪਿਛਲੇ ਪੰਜਾਹ ਸਾਲਾਂ 'ਚ ਕੀ ਕੁਝ ਬਣਿਆ ਤੇ ਕੀ ਹੋਇਆ, ਤੇ ਉਹ ਵੇਖ ਲਿਓ ਕਿਹੜੀ ਸਰਕਾਰ ਵੇਲੇ ਹੋਇਆ। ਜੇ ਧਰਮਸ਼ਾਲਾ ਬਣੀ, ਕਿਹਦੇ ਵੇਲੇ ਬਣੀ? ਜੇ ਮੰਡੀ ਬਣੀ, ਕਿਹਨੇ ਬਣਾਈ? ਕੋਈ ਸੜਕ ਪਿੰਡ ਨੂੰ ਜੋੜਦੀ ਹੈ, ਕਿਹਨੇ ਬਣਾਈ? ਕੱਸੀਆਂ ਜਿੰਨੀਆਂ ਪਿੰਡ ਤੁਹਾਡੇ ਪਾਣੀ ਆਉਂਦਾ ਹੈ, ਕਿਹੜੀ ਕੱਸੀਆਂ ਕਿਹੜੇ ਰਾਜ 'ਚ ਬਣੀਆਂ? ਮਾੜਾ ਜਿਹਾ ਮੁਲਾਂਕਣ ਤਾਂ ਕਰੋ ਨਾ ਉਹਦਾ। ਜੇ ਕੰਮ ਕਰਨ ਵਾਲੇ ਦੀ ਕਦਰ ਨਹੀਂ ਪਾਉਣੀ, ਆਪਾਂ ਪੰਜਾਬੀ 'ਚ ਕਹਿ ਦਿੰਦੇ ਗਧੇ ਘੋੜੇ ਦਾ ਮੁੱਲ ਜੇ ਬਰਾਬਰ ਰੱਖਣਾ, ਤੇ ਫਿਰ ਕੰਮ ਕਰਨ ਵਾਲੇ ਵੀ ਛੱਡਦੇ ਨਹੀਂ। ਮੈਂ ਹਾਸੇ 'ਚ ਗੱਲ ਕੀਤੀ ਸੀ, ਫਿਰ ਤਾਂ ਗੀਤ ਸੰਗੀਤ ਸੁਣ ਸੁਣ ਲਈ, ਸਿੱਖ ਲਈਏ, ਪਰ ਹਾਲ ਉਹੀ ਹੋ ਜਾਣਾ। ਜੇ ਚੁਟਕਲੇ ਸੁਣਾ ਕੇ ਵੋਟਾਂ ਮਿਲਦੀਆਂ, ਦਸ ਮਿੰਟ ਹਸਾ ਕੇ, ਤੇ ਫਿਰ ਇਹ ਤੋਂ ਤਾਂ ਸੌਖਾ ਕੰਮ ਹੀ ਕੋਈ ਨਹੀਂ। ਜੇ ਦਸ ਮਿੰਟ ਚੁਟਕਲੇ ਸੁਣਾ ਕੇ ਮੈਂ ਵੋਟਾਂ ਲੈ ਕੇ ਮੈਂ ਪੰਜ ਸਾਲ ਤੁਹਾਨੂੰ ਦਰਸ਼ਨ ਹੀ ਨਹੀਂ ਦੇਣੇ, ਤੁਹਾਡੇ ਦੁੱਖ ਸੁੱਖ 'ਚ ਨਹੀਂ ਆਉਣਾ, ਰਾਜ ਭਾਗ ਭੋਗਣਾ, ਤੇ ਫਿਰ ਇਹ ਤੋਂ ਸੌਖਾ ਕੰਮ ਕੀ ਹੈ? ਅੱਜ ਜੇ ਫੈਸਲਾ ਗਲਤ ਕਰ ਲਿਆ, ਨੁਕਸਾਨ ਫੇਰ ਬਹੁਤ ਵੱਡਾ ਹੋ ਜਾਣਾ। ਜੇ ਹਿੰਦੁਸਤਾਨ ਦੀ ਪਾਰਲੀਮੈਂਟ ਅੱਜ ਪੰਜਾਬ ਦੇ ਹੱਕਾਂ ਦੀ ਖਾਤਰ ਇੱਕ ਆਵਾਜ਼ ਗੂੰਜਦੀ ਹੈ, ਤਾਂ ਤੁਹਾਡੀ ਬੇਟੀ, ਤੁਹਾਡੀ ਭੈਣ ਹਰਸਿਮਰਤ ਕੌਰ ਬਾਦਲ ਦੀ ਗੂੰਜਦੀ ਹੈ, ਜਿਹਨੂੰ ਬਠਿੰਡੇ ਦੇ ਲੋਕਾਂ ਨੇ ਬਣਾ ਕੇ ਭੇਜਿਆ ਸੀ। ਕੋਈ ਵੀ ਹੋਰ ਪੰਜਾਬ ਦੇ ਹੱਕਾਂ ਦੀ ਖਾਤਰ ਦੱਸ ਦਿਓ ਮੈਨੂੰ, ਚੁਰਾਸੀ ਦੇ ਮੁੱਦੇ ਤੇ ਕੋਈ ਬੋਲਦਾ ਉੱਥੇ? ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੋਈ ਬੋਲਿਆ? ਕਿਸਾਨਾਂ ਦੀ ਮੰਗਾਂ ਵਾਸਤੇ, ਕਿਸਾਨਾਂ ਦੇ ਹੱਕਾਂ ਵਾਸਤੇ ਕੋਈ ਬੋਲਿਆ? ਕੱਲੀ ਬੀਬੀ ਬੋਲੀ ਹੈ, ਕੱਲੀ ਬੀਬੀ ਭਾਰੀ ਸੀ ਉੱਥੇ। ਪੰਜ ਸੌ ਬਿਆਲੀ ਜਾਣੇ ਹੁੰਦੇ ਆ ਤੇ ਸਭ ਤੋਂ ਭਾਰੀ ਪਈ, ਕਿਉਂਕਿ ਤੁਹਾਡਾ ਆਸ਼ੀਰਵਾਦ ਸੀ। ਸੋ ਮੈਂ ਬੇਨਤੀ ਕਰਨ ਆਇਆ ਕਿ ਇੱਕ ਜੂਨ ਨੂੰ ਵੋਟਾਂ ਪੈਣੀਆਂ, ਪੰਜਾਬ ਦੀ ਖੇਤਰੀ ਪਾਰਟੀ ਨੂੰ ਤਕੜਾ ਕਰੋ, ਉਸ ਪਾਰਟੀ ਨੂੰ ਤਕੜਾ ਕਰੋ ਜਿਹੜੇ ਤੁਹਾਡੇ ਦੁੱਖ ਸੁੱਖ ਨੂੰ ਸਮਝਦੀ ਹੈ, ਜਿਹੜੀ ਤੁਹਾਡੀ ਦੁੱਖ ਸੁੱਖ ਵਿੱਚ ਸਹਾਈ ਹੁੰਦੀ ਹੈ। ਮੈਂ ਖਾਸ ਤੌਰ ਤੇ ਮਾਤਾਵਾਂ ਭੈਣਾਂ ਨੂੰ ਬੇਨਤੀ ਕਰਦਾ, ਤੁਹਾਡੀ ਵੋਟ ਵੋਟ ਦੀ ਅਹਿਮੀਅਤ ਬਹੁਤ ਹੈ, ਇਸ ਅਹਿਮੀਅਤ ਨੂੰ ਸਮਝੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਕੋਲ, ਗਲਤ ਫੈਸਲਾ ਨਾ ਕਰ ਲਿਓ।
ਫੇਰ ਆਉਣਗੇ, ਚੁਟਕਲੇ ਸੁਣਾਉਣਗੇ, ਤੁਹਾਨੂੰ ਕਹਿਣਗੇ ਜੀ ਹਜ਼ਾਰ ਰੁਪਇਆ ਅਸੀਂ ਲਾਗੂ ਕਰ ਦਿਆਂਗੇ ਦੋ ਮਹੀਨਿਆਂ ਨੂੰ। ਤਿੰਨ ਸਾਲ, ਢਾਈ ਸਾਲ ਤੱਕ ਕੀਤਾ ਨਹੀਂ ਲਾਗੂ। ਗੱਲਾਂ 'ਚ ਨਾ ਆਇਓ ਹੁਣ ਕਿਸੇ ਦੇ। ਤੁਸੀਂ ਆਪਦੇ ਜੋ ਸਹੂਲਤ ਤੁਹਾਨੂੰ ਮਿਲਦੀ ਹੈ ਨਾ, ਮੈਂ ਫੇਰ ਕਹਿੰਦਾ, ਤੁਹਾਡੇ ਘਰੇ ਬੱਚੇ ਪੜ੍ਹੇ ਲਿਖੇ ਆ, ਉਹਨਾਂ ਨੂੰ ਕੋਈ ਲਿਸਟ ਬਣਾ ਲਓ ਕੀ ਕੀ ਸਹੂਲਤ ਮਿਲਦੀ ਸੀ ਬਾਦਲ ਸਾਹਿਬ ਦੇ ਰਾਜ 'ਚ ਤੇ ਅੱਜ ਕੀ ਮਿਲਦਾ। ਸੋ ਫੈਸਲਾ ਮੈਰਿਟ ਦੇ ਆਧਾਰ ਤੇ ਕਰੋ। ਮੈਂ ਇਹੀ ਬੇਨਤੀ ਅਖੀਰ 'ਚ ਮੈਂ ਉਸ ਦਿਨ ਵੀ ਕਹਿ ਕੇ ਗਿਆ ਸੀ, ਪਰ ਮੇਥੋਂ ਦੁਬਾਰਾ ਉਹ ਗੱਲ ਕਹੇ ਬਿਨਾਂ ਰਹਿ ਨਹੀਂ ਜਾਂਦਾ, ਕਿਉਂਕਿ ਬੰਦਾ ਹਰ ਚੀਜ਼ ਨੂੰ ਸਹਿ ਲੈਂਦਾ ਹੈ, ਭੁੱਖ ਢਿੱਡ ਬੰਨ੍ਹ ਕੇ ਸਮਾਂ ਕੱਢ ਲੈਂਦਾ। ਆਪਾਂ ਸਾਰਿਆਂ ਨੇ, ਸਾਡੇ ਬਜ਼ੁਰਗਾਂ ਨੇ ਵੀ ਕੱਢਿਆ। ਫਸਲ ਨਹੀਂ ਚਾਹੀ ਉਦੋਂ ਹੁੰਦੀ ਸੀ ਇੱਥੇ ਚੰਗੀ ਤਰ੍ਹਾਂ, ਔਖਾ ਸੌਖਾ ਸਮਾਂ ਟਪਾਇਆ ਸਾਰਿਆਂ ਨੇ। ਅੱਜ ਗੁਰੂ ਦੀ ਕਿਰਪਾ ਨਾਲ ਸੌਖੇ ਹੈ ਸਾਰੇ, ਕੱਸੀਆਂ ਨਿਕਲੀਆਂ, ਪਾਣੀ ਆਉਣ ਲੱਗ ਗਿਆ, ਫਸਲ ਹੋਣ ਲੱਗ ਗਈ। ਸੋ ਬੰਦਾ ਢਿੱਡ ਬੰਨ੍ਹ ਕੇ ਵੀ ਸਮਾਂ ਕੱਢ ਲੈਂਦਾ, ਬੰਦਾ ਔਖਾ ਸਮਾਂ ਵੀ ਕੱਢ ਲੈਂਦਾ, ਪਰ ਜਦੋਂ ਬੰਦੇ ਦੇ ਧਰਮ ਤੇ ਹਮਲਾ ਹੋਵੇ ਨਾ, ਉਹ ਜਰਿਆ ਨਹੀਂ ਜਾਂਦਾ ਕਦੇ। ਮੈਂ ਤੁਹਾਨੂੰ ਇੱਕੋ ਬੇਨਤੀ ਕਰਦਾ, ਇੱਕ ਜੂਨ ਨੂੰ ਵੋਟ ਪਾਉਣ ਜਾਣਾ ਤੁਸੀਂ। ਇੱਕ ਜੂਨ ਦੀ ਤਰੀਕ ਯਾਦ ਰੱਖਿਓ, ਉੱਨੀ ਸੌ ਚੁਰਾਸੀ, ਦਰਬਾਰ ਸਾਹਿਬ ਤੇ ਉਸ ਦਿਨ ਇੰਦਰਾ ਗਾਂਧੀ ਦੀ ਫੌਜ ਨੇ, ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਉਹਦੀ ਫੌਜ ਨੇ ਹਮਲਾ ਕੀਤਾ ਸੀ ਦਰਬਾਰ ਸਾਹਿਬ ਤੇ। ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਸੀ। ਅੱਜ ਵੀ ਉਹ ਤਸਵੀਰ, ਮੈਂ ਬਹੁਤ ਛੋਟਾ ਸੀ ਉਦੋਂ, ਪਰ ਮੈਂ ਜਿਵੇਂ ਗੱਲ ਕਹੀ ਕਿ ਧਰਮ ਦੀ ਗੱਲ ਨਹੀਂ ਬੰਦਾ ਆਪਦੇ ਦੀ ਭੁੱਲ ਸਕਦਾ। ਮੇਰੇ ਤੋਂ ਛੋਟੇ ਵੀ ਆ, ਉਸ ਤੋਂ ਬਾਅਦ ਜਨਮੇ ਹੋਣੇ ਆ ਚੁਰਾਸੀ ਤੋਂ, ਮੇਰੇ ਤੋਂ ਵੱਡੇ ਵੀ ਆ ਜਿਨ੍ਹਾਂ ਨੇ ਉਹ ਹਾਲਾਤ ਦੇਖੇ। ਜਦੋਂ ਵੋਟ ਪਾਉਣ ਜਾਓਗੇ ਇੱਕ ਤਰੀਕ ਨੂੰ, ਤੁਹਾਡੀਆਂ ਅੱਖਾਂ ਸਾਹਮਣੇ ਉਹ ਤਸਵੀਰ ਹੋਵੇ ਸ੍ਰੀ ਅਕਾਲ ਤਖਤ ਸਾਹਿਬ ਦੀ। ਆ ਸ੍ਰੀ ਅਕਾਲ ਤਖਤ ਸਾਹਿਬ ਦੀ ਤਸਵੀਰ ਮੈਂ ਨਾਲ ਰੱਖਦਾ ਹਾਂ। ਆ ਸ੍ਰੀ ਅਕਾਲ ਤਖਤ ਸਾਹਿਬ ਦੀ ਤਸਵੀਰ ਹੈ ਇੱਕ ਜੂਨ ਉੱਨੀ ਸੌ ਚੁਰਾਸੀ। ਇੱਕ ਜੂਨ, ਮੇਰੇ ਮਾਪੇ, ਮੈਂ ਤਾਂ ਬਹੁਤ ਛੋਟਾ ਸੀ, ਮੈਨੂੰ ਸਮਾਂ ਯਾਦ ਨਹੀਂ, ਪਰ ਜਿਸ ਦਿਨ ਕਰਫਿਊ ਖੁੱਲਿਆ ਸੀ, ਮੇਰੇ ਮਾਤਾ ਪਿਤਾ ਪਹਿਲੇ ਦਿਨ ਉੱਥੇ ਪਹੁੰਚੇ ਸੀ। ਆਹ ਤਸਵੀਰ ਤੁਹਾਡੀਆਂ ਅੱਖਾਂ ਸਾਹਮਣੇ ਹੋਵੇ ਕਿ ਆਹ ਹਾਲ ਸਾਡੇ ਉਸ ਧਾਰਮਿਕ ਸਥਾਨ ਦਾ ਕੀਤਾ ਸੀ ਜਿੱਥੇ ਚੌਂ ਵਰਨਾਂ ਤੋਂ ਸਾਂਝਾ ਸਭ ਧਰਮਾਂ ਦੇ ਲੋਕ ਜਾ ਕੇ ਨਤਮਸਤਕ ਹੋ ਕੇ ਗੁਰੂ ਰਾਮਦਾਸ ਸਾਹਿਬ ਦੇ ਉਸ ਦਰਬਾਰ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਤੇ ਸਾਰਿਆਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ। ਉੱਥੇ ਜਾਓਗੇ, ਆ ਤਸਵੀਰ ਤੁਹਾਡੀ ਅੱਖਾਂ ਸਾਹਮਣੇ ਹੋਵੇ, ਉਸ ਦਰਿੰਦਾ ਇੰਦਰਾ ਗਾਂਧੀ ਦੀ ਤਸਵੀਰ ਵੀ ਤੁਹਾਡੀਆਂ ਅੱਖਾਂ ਸਾਹਮਣੇ ਹੋਵੇ। ਜਦੋਂ ਵੋਟ ਦਾ ਬਟਨ ਨੱਪੋਗੇ ਤੇ ਸੋਚ ਕੇ ਨੱਪਿਓ, ਇਤਿਹਾਸ ਨਾ ਭੁੱਲ ਜਿਓ ਆਪਦਾ।
ਪੁਰਾਣੀ ਚਾਲੀ ਸਾਲ, ਚਾਲੀ ਸਾਲ ਹੋ ਰਹੇ ਆ ਉਸ ਦਿਨ, ਚਾਲੀ ਸਾਲ ਅੱਜ ਤੱਕ ਇਨਸਾਫ ਨਹੀਂ ਮਿਲਿਆ। ਸੰਗਤਾਂ ਦਾ ਦਿਨ ਵੇਖੋ ਕੀ ਚੁਣਿਆ ਸੀ, ਗੁਰਪੁਰਬ ਦਾ ਦਿਨ, ਜਦੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਉੱਥੇ ਸੀ ਤੇ ਸੰਗਤਾਂ ਦੇ ਲਹੂ ਨਾਲ ਸਰੋਵਰ ਲਾਲ ਹੋ ਗਿਆ ਸੀ। ਭੁੱਲਿਓ ਨਾ, ਜਿਹੜੀਆਂ ਕੌਮਾਂ ਇਤਿਹਾਸ ਭੁੱਲ ਜਾਂਦੀਆਂ ਉਹ ਕੌਮਾਂ ਬਹੁਤ ਵੱਡੀ ਖਤਾ ਖਾਂਦੀਆਂ। ਤੇ ਕਾਂਗਰਸੀਆਂ ਨੂੰ ਬਖਸ਼ਣ ਵਾਲੀ ਕੌਮ ਨਹੀਂ ਇਹ, ਇਹਨਾਂ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਹੈ। ਅੱਜ ਮੈਂ ਇਹੀ ਗੱਲ ਦੁਬਾਰਾ ਕਹਿਣੀ ਚਾਹੁੰਦਾ ਕਿ ਵੇਖੋ, ਆਪਾਂ ਸਾਨੂੰ ਸਾਡੇ ਗੁਰੂ ਸਾਹਿਬ ਨੇ ਧਰਮ ਦੇ ਆਧਾਰ ਤੇ, ਜਾਤੀ ਦੇ ਆਧਾਰ ਤੇ ਕੋਈ ਫਰਕ ਰੱਖਣ ਦਾ ਕੋਈ ਫਰਕ ਰੱਖਣਾ ਨਹੀਂ ਸਿਖਾਇਆ। ਮਾਨਸ ਕੀ ਜਾਤ ਸਭੇ ਏਕ ਹੀ ਪਹਿਚਾਨਬੋ ਦਾ ਨਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ ਸੀ। ਤੇ ਇਹੋ ਜਿਹੀ ਕੌਮ ਤੇ ਹਮਲੇ ਹੋਣ ਜਿਹਨੇ ਜਿੱਥੇ ਦੁਨੀਆ ਦੇ ਵਿੱਚ ਵਿਪਤਾ ਆਈ ਸਭ ਤੋਂ ਪਹਿਲਾਂ ਜਾ ਕੇ ਖੜਿਆ ਤਾਂ ਸਿੱਖ ਕੌਮ ਖੜੀ। ਅੱਜ ਦੀ ਸਰਕਾਰ ਵੀ ਜਿਹੜੀ ਹੈ ਪੱਤਾ ਪੱਤਾ ਸਿੰਘਾਂ ਦਾ ਵੈਰੀ। ਅੱਜ ਦੀ ਸਰਕਾਰ ਵੀ ਜਿਹੜੀ ਦਿੱਲੀ 'ਚ ਬੀਜੇਪੀ ਦੀ ਸਰਕਾਰ ਹੈ, ਉਸ ਸਰਕਾਰ ਨੇ ਵੀ ਸਾਡੇ ਪੰਥ ਤੇ ਹਮਲੇ ਕੀਤੇ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਬੀਬੀ ਜੀ ਬੈਠੇ ਆ, ਧਾਰਮਿਕ ਖੇਤਰ 'ਚ ਸੇਵਾ ਕਰਦੇ ਆ, ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਸੀ। ਸਾਡੇ ਗੁਰਧਾਮ ਮਹੰਤਾਂ ਦੇ ਕਬਜ਼ਿਆਂ ਚੋਂ ਛੁਡਵਾਇਆ ਸੀ। ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੂੰ ਅੰਗਰੇਜ਼ ਵੀ ਨਹੀਂ ਤੋੜ ਸਕੇ ਸੀ, ਕਿਉਂਕਿ ਇਹਨਾਂ ਦੀ ਬਹੁਮਤ ਸੀ ਪਾਰਲੀਮੈਂਟ 'ਚ ਕਾਨੂੰਨ ਬਣਾ ਕੇ।
ਤਾਂ ਤੁਸੀਂ ਸੁਣਿਆ Bunty Romana ਨੇ ਜਿੱਥੇ ਮਾਨ ਸਰਕਾਰ ਤੇ ਹੱਲਾ ਬੋਲਿਆ, ਉੱਥੇ ਹੀ ਦਲ ਬਦਲੂਆਂ ਨੂੰ ਘੇਰਦੇ ਹੋਏ ਵੀ ਉਹ ਨਜ਼ਰ ਆ ਰਹੇ ਨੇ। ਫਿਲਹਾਲ ਇਸ ਪੂਰੇ ਮਾਮਲੇ ਦੇ ਉੱਤੇ ਵਿਰੋਧੀਆਂ ਦੀ ਕੀ ਪ੍ਰਤੀਕਿਰਿਆ ਆਉਂਦੀ ਹੈ, ਦੇਖਣਾ ਬੇਹੱਦ ਦਿਲਚਸਪ ਹੋਏਗਾ। ਜੋ ਵੀ ਅਪਡੇਟਸ ਹੋਣਗੇ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.